ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਮੈਂ ਤੁਹਾਨੂੰ 2.5 ਮੀਟਰ ਕੱਪੜੇ ਵਿੱਚ ਸਲਵਾਰ ਦੀ ਕਟਿੰਗ ਦੱਸੂੰਗੀ, ਜਿਹਦੇ ਨਾਲ ਅਸੀਂ 2.5 ਮੀਟਰ ਕੱਪੜੇ ਵਿੱਚ ਵੀ ਹੈਵੀ ਸਲਵਾਰ ਰੈਡੀ ਕਰ ਸਕਦੇ ਹਾਂ ਤੇ ਵਿਦ ਬੈਲਟ। ਤੇ ਆ ਧਿਆਨ ਨਾਲ ਦੇਖਿਓ। ਆ ਦੇਖੋ, ਅਸੀਂ ਕੱਪੜੇ ਨੂੰ ਡਬਲ ਫੋਲਡ ਕੀਤਾ ਹੋਇਆ ਐਦਾਂ, ਤੇ ਆ ਸਾਈਡ ਤੋਂ 6 ਇੰਚ ਦੇ ਪੱਲੇ ਲਏ ਹਨ। 6 ਇੰਚ ਕਸਟਮਰ ਦੀ ਮੂਹਰੀ ਆ, ਤਾਂ ਅਸੀਂ 6.5 ਇੰਚ ਰੈਡੀ ਆ ਤੇ 6 ਇੰਚ ਦੇ ਪੱਲੇ ਲਏ ਨੇ, ਤੇ 2 ਇੰਚ ਅਸੀਂ ਇੱਧਰੋਂ ਲਵਾਂਗੇ ਕੁੰਦਿਆਂ ਚੋਂ ਮੂਹਰੀ ਲਈ, 2 ਇੰਚ ਉੱਧਰੋਂ ਲੈ ਲਾਂਗੇ। ਆਹ ਸਾਈਡ ਇੱਧਰਲੀ ਸਾਈਡ ਤੋਂ ਆਸਣ ਲਵਾਂਗੇ 10 ਇੰਚ। ਸੋ ਸਲਵਾਰ ਦੀ ਲੰਬਾਈ ਹੈਗੀ 35 ਇੰਚ ਰੈਡੀ, 5 ਇੰਚ ਮਾਈਨਸ ਕਰਾਂਗੇ ਬੈਲਟ ਲਈ 30 ਇੰਚ, ਉਹ 'ਚ 1 ਇੰਚ ਐਕਸਟਰਾ ਕਰਾਂਗੇ ਅਸੀਂ, 31 ਇੰਚ ਦੀ ਇੱਥੋਂ ਅਸੀਂ ਕਟਿੰਗ ਕਰਾਂਗੇ ਕੁੰਦਿਆਂ ਦੀ, ਕਿਉਂਕਿ 1 ਇੰਚ ਵਿੱਚ ਸਿਲਾਈ ਦੇ ਆ ਜਾਂਦਾ ਐਦਾਂ। ਇਹਦੀ ਹੁਣ ਅਸੀਂ ਆ ਚੰਗੀ ਤਰ੍ਹਾਂ ਮਾਰਕਿੰਗ ਕਰ ਲਈ ਆ। ਤੁਸੀਂ ਦੇਖੋ, ਇਹ 2.5 ਮੀਟਰ ਕੱਪੜੇ 'ਚ ਤੁਸੀਂ ਹੈਵੀ ਸਲਵਾਰ ਬਣਾ ਸਕਦੇ ਹੋ। ਨਾਲੇ ਸਾਈਡ ਤੋਂ ਪੱਲੇ ਨਿਕਲ ਜਾਣਗੇ, ਜੋ ਸਾਡਾ ਐਕਸਟਰਾ ਕੱਪੜਾ ਬਚਿਆ, ਆਹ ਵਾਲਾ ਐਕਸਟਰਾ ਕੱਪੜਾ ਵੀ ਬਚ ਗਿਆ। ਤੇ ਇਹਦੇ ਵਿੱਚੋਂ ਅਸੀਂ ਬੈਲਟ ਕੱਢ ਲਵਾਂਗੇ ਇਹਦੇ ਵਿੱਚੋਂ। ਤੇ 3 ਮੀਟਰ ਦੀ ਜੋ ਸਲਵਾਰ ਹੁੰਦੀ ਆ, ਉਹ ਅਸੀਂ ਆਹ ਜਿਹੜੇ ਪੱਲੇ ਸਾਈਡ ਤੋਂ ਲਏ ਨੇ ਉਹ ਪਹਿਲਾਂ ਕੱਢ ਲੈਂਦੇ ਆ, ਫਿਰ ਕੱਪੜੇ ਨੂੰ ਡਬਲ ਕਰਕੇ ਅਸੀਂ ਕੁੰਦੇ ਕੱਢਦੇ ਹੁੰਦੇ ਆ। ਤੇ ਇਹਦੇ ਵਿੱਚ ਹੁਣ ਅਸੀਂ ਵਿੱਚੇ ਹੀ ਪੱਲੇ ਲੈ ਲਏ ਆ, ਸਾਈਡ ਤੋਂ ਪੱਲੇ ਲਏ ਨੇ ਤੇ ਇੱਧਰੋਂ ਕੁੰਦੇ ਸਾਈਡ ਤੋਂ, ਤਾਂ ਜੋ ਸਾਡੀ ਸਲਵਾਰ ਵੀ ਹੈਵੀ ਬਣ ਸਕੇ ਤੇ ਸਾਡਾ ਕੱਪੜਾ ਵੀ ਬਚ ਜਾਵੇ ਬੈਲਟ ਲਈ। ਤਾਂ ਜੋ ਅਸੀਂ ਇਸ ਤਰ੍ਹਾਂ ਅਸੀਂ 2.5 ਮੀਟਰ ਕੱਪੜੇ 'ਚ ਸਲਵਾਰ ਦੀ ਕਟਿੰਗ ਕਰ ਸਕਦੇ ਹਾਂ ਹੈਵੀ ਸਲਵਾਰ ਨੂੰ। ਨਾ ਬਹੁਤੀ ਇਹ ਹੈਵੀ ਹੋਊਗੀ, ਨਾ ਇਹ ਥੋੜ੍ਹੇ ਘੱਟ ਵਲ ਪੈਣਗੇ, ਮੀਡੀਅਮ ਸਾਈਜ਼ ਦੀ ਸਲਵਾਰ ਹੋ ਜੂਗੀ, ਬਿਲਕੁਲ ਛੋਟੀ ਵੀ ਨਹੀਂ ਹੋਊਗੀ, ਘੱਟ ਵਲਾਂ ਵਾਲੀ ਵੀ ਬਿਲਕੁਲ ਨਹੀਂ ਬਣਦੀ ਇਹ, ਜੋ ਕਿ ਇਹ ਬਿਲਕੁਲ ਸਹੀ ਬਣੂਗੀ ਸਲਵਾਰ ਤੁਹਾਡੀ, ਪਰਫੈਕਟ ਆਊਗੀ। ਐਦਾਂ ਤੁਸੀਂ ਇਹਦੀ ਹੁਣ ਕਟਿੰਗ ਕਰ ਲੈਣੀ ਆ। ਆ ਦੇਖੋ, ਹੁਣ ਅਸੀਂ ਇਹਦੀ ਇੱਧਰਲੀ ਸਾਈਡ ਤੋਂ ਕਟਿੰਗ ਕਰਾਂਗੇ ਆ ਵਿਦ ਪੱਲੇ ਲੈ ਕੇ ਆਹ ਮੂਹਰੀ ਤੋਂ। ਹੁਣ ਐਦਾਂ ਤਿਰਛਾ ਲੈ ਜਾਂਗੇ, ਇਹਨੂੰ ਤਿਰਛਾ ਕਟਿੰਗ ਕਰ ਦਾਂਗੇ ਇੱਧਰਲੀ ਸਾਈਡ ਨੂੰ ਐਦਾਂ ਇੱਧਰਲੇ ਆਸਣ ਤੱਕ, ਦੂਜੇ ਆਸਣ ਤੋਂ। ਐਦਾਂ ਰੱਖ ਦਾਂਗੇ। ਹੁਣ ਐਦਾਂ ਇਹਦੀ ਆ ਸਾਈਡ ਤੋਂ ਪੱਲਿਆਂ ਦੀ ਕਟਿੰਗ ਕਰ ਲਵਾਂਗੇ ਐਦਾਂ ਫੜ ਕੇ ਇਹਨੂੰ। ਆਹ ਸਾਈਡ ਤੋਂ ਪੱਲਿਆਂ ਦੀ ਕਟਿੰਗ ਹੋ ਗਈ ਜੀ।
ਆ ਸਾਡੇ ਪੱਲੇ ਨਿਕਲ ਆਏ, ਆ ਦੋਨੋਂ ਸਾਈਡ ਤੋਂ ਕੁੰਦੇ ਨਿਕਲ ਆਏ ਤੇ ਆ ਐਕਸਟਰਾ ਕੱਪੜਾ ਇੱਧਰਲੀ ਸਾਈਡ ਬਚਿਆ ਜੋ, ਇਹਨੂੰ ਵੀ ਸਾਈਡ ਤੋਂ ਉਤਾਰ ਦੇਵਾਂਗੇ। ਇਹ ਸਾਡੀ ਮੂਹਰੀ ਦੇ ਲਈ ਕੰਮ ਆ ਸਕਦਾ। ਤੇ ਥੋੜੀ ਜਿਹੀ ਸ਼ੇਪ ਜਦੋਂ ਆ ਆਸਣ ਦੀ ਸਿੱਧੀ ਆ ਜਾਂਦੀ ਹੈ, ਇਹਨੂੰ ਗੁਲਾਈ 'ਚ ਦੇਵਾਂਗੇ ਐਦਾਂ। ਦੂਜੀ ਸਾਈਡ ਤੋਂ ਵੀ ਦੇ ਦਾਂਗੇ ਗੁਲਾਈ 'ਚ। ਸੋ ਹਾਂਜੀ, ਆ ਸਾਡੇ ਕੁੰਦੇ ਵੀ ਕੱਟ ਹੋ ਗਏ, ਪੱਲੇ ਵੀ ਕੱਟ ਹੋ ਗਏ। ਆ ਦੇਖੋ, ਜਿਹੜਾ ਸਾਡਾ ਐਕਸਟਰਾ ਕੱਪੜਾ ਬਚਿਆ, ਉਹਦੇ ਵਿੱਚੋਂ ਅਸੀਂ ਹੁਣ ਬੈਲਟ ਕੱਢਾਂਗੇ। ਬੈਲਟ ਹੀ ਸਾਡੀ ਬਾਕੀ ਹੈ ਤੇ ਬੈਲਟ ਦੀ ਲੰਬਾਈ ਹੈਗੀ ਉਹਨਾਂ ਦੀ 22 ਇੰਚ। 22 ਇੰਚ 'ਚ ਅਸੀਂ 1.5 ਇੰਚ ਐਕਸਟਰਾ ਲਵਾਂਗੇ, 23.5 ਇੰਚ। 23 ਇੰਚ ਦੀ ਕਟਿੰਗ ਕਰ ਲਵਾਂਗੇ ਇੱਦਾਂ, ਥੋੜਾ ਜਿਹਾ ਸਾਈਡ ਤੋਂ ਕਾਣ ਕਰਕੇ। ਇਹ ਥੋੜਾ ਜਿਹਾ ਸਿੱਧਾ ਨਹੀਂ ਸੀ। ਤੇ ਹੁਣ ਇਹਦੀ ਆ 8 ਇੰਚ ਹੀ ਆ ਕੱਪੜਾ, ਇਹਦੀ 8 ਇੰਚ ਲੰਬਾਈ, ਇੱਧਰ ਨੂੰ ਚੌੜਾਈ 3.5, ਨੀਚੇ ਨੂੰ 8 ਇੰਚ, ਤਾਂ ਜੋ ਅਸੀਂ ਫੋਲਡ ਕਰਨਾ ਹੁੰਦਾ ਨੇਫੇ ਲਈ, ਵਧੀਆ ਨੇਫਾ ਫੋਲਡ ਹੋ ਸਕੇ, ਤਾਂ 8 ਇੰਚ ਲੈ ਲਾਂਗੇ। 5 ਇੰਚ ਦੀ ਬੈਲਟ ਤਿਆਰ ਹੋ ਜੂਗੀ। ਆ ਦੋ ਐਵੇਂ ਹੋ ਗਈ, ਇਹਨੂੰ ਸੈਂਟਰ ਚੋਂ ਵੀ ਕੱਟ ਦਵਾਂਗੇ ਐਦਾਂ। ਐਦਾਂ ਆ ਸਾਡੀ ਬੈਲਟ ਹੋ ਗਈ ਜੀ। ਆ ਫਿਰ ਵੀ ਦੇਖੋ, ਇੰਨਾ ਕੱਪੜਾ ਐਕਸਟਰਾ ਹੋਰ ਬਚ ਗਿਆ ਸਾਡੇ ਕੋਲ। ਇਹਨੂੰ ਅਸੀਂ ਮੂਹਰੀਆਂ ਵਿੱਚ ਯੂਜ਼ ਕਰ ਸਕਦੇ ਹਾਂ, ਦੇਖ ਲਓ। ਸੋ ਆ ਦੇਖੋ। ਸੋ ਹਾਂਜੀ, ਸਾਰੀ ਕਟਿੰਗ ਸਾਡੀ ਸਲਵਾਰ ਦੀ ਹੋ ਚੁੱਕੀ ਹੈ ਤੇ ਫਿਰ ਵੀ ਵਿੱਚੋਂ ਕੱਪੜਾ ਵੀ ਬਚ ਗਿਆ ਤੇ ਸਾਡੀ ਸਲਵਾਰ ਦੀ ਕਟਿੰਗ ਵੀ ਹੋ ਗਈ ਤੇ ਹੈਵੀ ਸਲਵਾਰ ਬਿਲਕੁਲ ਵਧੀਆ ਬਣੂਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ।